ਅਧਿਆਪਕ 18 ਤਰੀਕ ਨੂੰ ਅਟਵਾਲ ਕਲੋਨੀ ਗੜਾ ਦੇ ਵਿੱਚ ਮਨਦੀਪ ਸਿੰਘ ਗੋਰਾ ਜੋ ਕਿ ਪ੍ਰਾਪਰਟੀ ਪ੍ਰਾਪਰਟੀ ਡੀਡਿੰਗ ਦਾ ਵੀ ਕੰਮ ਕਰਦੇ ਨੇ ਸਮਾਰਟ ਸੇਵਕ ਵੀ ਨੇ ਉਹਨਾਂ ਉਹਨਾਂ ਦੇ ਉੱਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਸੀਗੇ ਸੰਜੇ ਸ਼ਰਮ ਸੰਜੇ ਸ਼ਰਮਾ ਜੀ ਸਜੀਵ ਸ਼ਰਮਾ ਜੀ ਉਹਨਾਂ ਦੇ ਉੱਤੇ ਫਾਇਰ ਹੋ ਗਿਆ ਸੀਗਾ ਤੇ ਫਾਇਰ ਕਰਨ ਵਾਲੇ ਦੋ ਐਕਿਊਸੀ ਮੌਕੇ ਤੇ ਨਾਲ ਥਾਰ ਗੱਡੀ ਵੀ ਆਈ ਸੀ ਜੀ ਉਸਕੇ ਉਹਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਜੀ 336 ਨੰਬਰ ਅੰਡਰ ਸੈਕਸ਼ਨ 307 ਤੇ ਆਮ ਜ਼ੈਤ ਦੇ ਤਹਿਤ ਜੀ ਤੇ ਉਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਕੁਝ ਹੋਰ ਨਾਮ ਵੀ ਸਾਹਮਣੇ ਆਏ ਸੀ ਜਿਹਦੇ ਵਿੱਚ ਦੋ ਐਕਿਊਸ ਨੂੰ ਅਪ੍ਰੀਹੈਂਡ ਕੀਤਾ ਗਿਆ ਸੀ ਕਰਨ ਇੱਕ ਕਰੰਸੀ ਗਾਜੀ ਤੇ ਇੱਕ ਮੁੰਡਾ ਕੋਲ ਕੀਰਤ ਦੋਨਾਂ ਕੋਲੋਂ ਦੋ ਗੱਡੀਆਂ ਰਿਕਵਰ ਹੋਈਆਂ ਸੀ ਜੋ ਵਾਰਦਾਤ ਚ ਗੱਡੀ ਥਾਰ ਯੂਜ਼ ਹੋਈ ਸੀ ਉਹ ਵੀ ਰਿਕਵਰ ਹੋ ਗਈ ਸੀ ਤੇ ਤਾਦੇ ਉਹ ਐਕਸਾਉਂਡ ਕਰ ਰਹੇ ਸੀਗੇ ਜਿਨ੍ਹਾਂ ਦੀ ਐਲਓਸੀ ਵੀ ਜਾਰੀ ਕੀਤੀ ਗਈ ਸੀ ਜਿਨ੍ਹਾਂ ਦੇ ਵਾਰੰਟ ਵੀ ਲੈ ਗਏ ਸੀਗੇ ਤੇ ਉਸੇ ਡਿਊਰੇਸ਼ਨ ਚ ਲੀਗਲ ਪ੍ਰੋਸੀਜਰ ਨੂੰ ਫਾਲੋ ਕਰਦੇ ਉਹਨਾਂ ਦੇ ਹਾਊਸ ਦੇ ਸਰਚ ਵਾਰੰਟ ਲੈ ਗਏ ਸੀਗੇ ਕਿਉਂਕਿ ਉਹਨਾਂ ਦੇ ਘਰ ਵਾਲੇ ਸਾਰੇ ਹੀ ਫਰਾਰ ਨੇ ਤੇ ਜਦੋਂ ਸਰਚ ਵਾਰੰਟ ਲੈ ਗਏ ਨੇ ਉਹਦੀ ਐਗਜ਼ੀਕਿਊਸ਼ਨ ਕੀਤੀ ਗਈ ਨੇ ਐਗਜ਼ੀਕਿਊਸ਼ਨ ਚ ਪ੍ਰਾਈਵੇਟ ਗਵਾਹ ਰੱਖੇ ਗਏ ਨੇ ਉੱਥੇ ਦੇ ਮੌਕੇ ਤੇ ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਜਦੋਂ ਘਰ ਦੀ ਇਹ ਇਹ ਜੋ ਸਰਚ ਕੀਤੀ ਗਈ ਸੀ ਇਹ ਕੱਲ ਕੀਤੀ ਗਈ ਸੀਗੀ ਤੇ ਸਰਚ ਦੌਰਾਨ ਹੀ ਰਿਕਵਰੀ ਹੋਈ ਆ ਉਹਦੇ ਵਿੱਚ ਇੱਕ 12 ਮੋਰ ਰਾਈਫਲ ਬਰਾਮਦ ਹੋਈ ਹੈ ਜੀ ਚਾਰ ਉਹਦੇ ਜਿੰਦਾ ਕਾਰਤੂਸ ਬਰਾਮਦ ਹੋਏ ਹੈ ਜੀ ਉਸ ਤੋਂ ਇਲਾਵਾ ਗਲੌਕ ਦੇ ਵੀ ਦੋ ਕਾਰਤੂਸ ਬਰਾਮਦ ਹੋਏ ਨੇ 7.65 ਤੇ ਉਸ ਤੋਂ ਇਲਾਵਾ ਉਹਨਾਂ ਦੇ ਜੋ ਦੋਸ਼ੀ ਆ ਉਹਦੇ ਉਹਦੇ ਪੇਰੈਂਟਸ ਵੀ ਦੋਸ਼ੀ ਨੇ ਇਹਦੇ ਵਿੱਚ ਜੀ ਮਾਤਾ ਪਿਤਾ ਤੇ ਉਹਦੀ ਸਿਸਟਰ ਉਹ ਵੀ ਐਕਿਊਜ਼ ਨੇ ਇੱਕ ਹੋਰ ਕੇਸ ਦੇ ਵਿੱਚ ਉਹ ਤਿੰਨਾਂ ਦੇ ਪਾਸਪੋਰਟ ਸਾਨੂੰ ਰਿਕਵਰ ਹੋਏ ਹੈ ਉਸ ਤੋਂ ਇਲਾਵਾ ਕੈਸ਼ ਰਿਕਵਰ ਕੀਤਾ ਗਿਆ ਹੈ 550000 ਰੁਪਏ ਇੰਡੀਅਨ ਕਰੰਸੀ ਕੈਸ਼ ਰਿਕਵਰ ਹੋਇਆ ਉਸ ਤੋਂ ਇਲਾਵਾ ਫੋਰਨ ਕਰੰਸੀ ਵੀ ਮਿਲੀ ਹੈ ਜਿਹਦੇ ਵਿੱਚ 1400 ਯੂਐਸ ਡਾਲਰ ਤੇ ਮਿਲੇ ਗਏ ਹੈ ਜਿਹਦੇ ਸੰਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਇਨਫੋਰਮ ਕੀਤਾ ਗਿਆ ਹੈ ਫਰਦਰ ਉਹ ਇਸ ਚੀਜ਼ ਦੀ ਉਹ ਤਫਤੀਸ਼ ਕਰਨਗੇ ਕਿ ਕਿਆ ਇੰਨੀ ਕਰੰਸੀ ਕੋਈ ਬੰਦਾ ਰੱਖ ਸਕਦਾ ਹੈ ਕਿ ਨਹੀਂ ਰੱਖ ਸਕਦਾ ਉਹਨਾਂ ਨੂੰ ਇਨਫਾਰਮ ਕਰ ਦਿੱਤਾ ਗਿਆ ਲੈਟਰ ਉਹਨਾਂ ਨੂੰ ਇਸ਼ੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਮੁਕਦਮੇ ਚ ਇਹ ਚੀਜ਼ਾਂ ਰਿਕਵਰ ਹੋਈਆਂ ਨੇ ਸਰ ਜੇ ਮੇਨ આરોપી ਸਗਾ ਉਹਦਾ ਕੁਝ ਪਤਾ ਲੱਗਾ ਸਰ ਕੁਝ ਦੇਖੋ ਜੀ ਟੀਮਾਂ ਲਗੀਆਂ ਹੋਈਆਂ ਹਜੇ ਮੇਨ આરોપી ਐਕਸਕੌਂਡ ਹੈਗਾ ਤੇ ਜੋ ਲੀਗਲ ਪ੍ਰੋਸੀਜਰਸ ਹੈਗੇ ਨੇ ਉਹਦੇ ਵਾਰੰਟ ਸਰਚ ਵਾਰੰਟ ਸਾਰੀਆਂ ਚੀਜ਼ਾਂ ਨੂੰ ਫਾਲੋਅ ਅਪ ਕੀਤਾ ਜਾ ਰਿਹਾ ਤੇ ਟੀਮਾਂ ਉਹਦੇ ਮਗਰ ਲੱਗੀਆਂ ਹੋਈਆਂ ਬਰਹਾਲ ਦੀ ਗੱਡੀ ਉਹ ਆਊਟ ਆਫ ਡਿਸਟ੍ਰਿਕਟ ਹੈ ਅਦਰ ਸਟੇਟਸ ਵੀ ਰੇਡ ਕੀਤੀ ਗਈ ਸੀ ਤੇ ਪਹਿਲੇ ਉਹਦਾ ਇੱਕ ਕੋ-ਐਕਿਊਜ਼ ਹੋਰ ਸੀਗਾ ਜਿਹਦੇ ਨਾਲ ਉਹਦਾ ਪਤਾ ਲੱਗਾ ਸੀਗਾ ਨਾਲੇ ਗੁਰਕੀਰਤ ਉਨੂੰ ਉੱਤਰਾਖੰਡ ਤੋਂ ਗਸ਼ਤਾਰ ਕੀਤਾ ਗਿਆ టుਵਰਡਸ ਕਾਠਮੰਦੂ ਸਾਈਡ ਜਾ ਰਿਹਾ ਸੀ ਉੱਥੇ ਉਹਨੂੰ ਐਪਰੀਹੈਂਡ ਕੀਤਾ ਗਿਆ ਉਹਦੀ ਗੱਡੀ ਯੂਜ਼ ਹੋਈ ਸੀ ਉਹਦੀ ਗੱਡੀ ਸੀਗੀ ਉਹ ਵੀ ਰਿਕਵਰ ਕੀਤੀ ਗਈ ਸੀ ਸਰ ਇੱਕ ਪ੍ਰੋਸੀਜਰ ਸੁਤਰਾ ਨੂੰ ਪਤਾ ਲੱਗਾ ਕਿ ਉਹਦੇ ਘਰ ਵਿੱਚ ਕੋਈ ਹੋਰ ਵੀ ਵਿਅਕਤੀ ਆਉਂਦਾ ਜਾਂਦਾ ਸੀਗਾ ਸਰ ਪਤਾ ਲੱਗਾ ਨਹੀਂ ਵਿਅਕਤੀ ਕੌਣ ਸੀ ਨਾ ਤਾਂ ਘਰ ਖੋਲਦਾ ਸੀ ਆਂਕੋ ਨਹੀਂ ਐਦਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ ਕਿਉਂਕਿ ਜਿਸ ਦਿਨ ਇਹ ਹੋਇਆ ਸੀਗਾ ਅਸੀਂ ਉਹਨਾਂ ਦੇ ਘਰ ਰੇਡ ਕੀਤੀ ਸੀ ਉਸ ਦਿਨ ਤੋਂ ਘਰ ਬੰਦ ਸੀਗਾ ਤੇ ਉਹਦੇ ਵਿੱਚ ਐਕਸੈਸ ਕੋਈ ਨਹੀਂ ਸੀਗੀ ਉਹਨਾਂ ਦੇ ਪੜੋਸੀਆਂ ਨੂੰ ਤੇ ਨਾਲ ਦੇ ਲੋਕਾਂ ਨੂੰ ਅਸੀਂ ਆਗਾਹ ਕਰਕੇ ਆਏ ਸੀਗੇ ਕਿ ਕੋਈ ਵੀ ਅਗਰ ਤੁਹਾਨੂੰ ਅਨਵਾਂਟਡ ਬੰਦਾ ਇੱਥੇ ਦਿਖੇਗਾ ਸਾਨੂੰ ਦੱਸਿਓ ਉਹਨਾਂ ਦੇ ਘਰ ਉਸ ਟਾਈਮ ਤੇ ਦੋ ਸਕੂਟੀਆਂ ਖੜੀਆਂ ਸੀਗੀਆਂ ਜੋ ਉਹਨਾਂ ਦੀਆਂ ਹੈਗੀਆਂ ਤੇ ਉਹ ਵੀ ਐਜ਼ ਇਟ ਇਜ਼ ਉੱਥੇ ਖੜੀਆਂ ਕੱਲ ਜਦੋਂ ਅਸੀਂ ਸਰਚ ਗਏ ਆ ਜੋ ਜੋ ਜਿੱਦਾਂ ਜਿੱਦਾਂ ਪਹਿਲੇ ਅਸੀਂ ਜਦੋਂ ਫਸਟ ਟਾਈਮ ਉੱਥੇ ਰੇਡ ਕੀਤੀ ਸੀ ਬਿਲਕੁਲ ਸੇਮ ਹੀ ਸੀਗਾ ਕੋਈ ਵੀ ਚੀਜ਼ ਦੇ ਨਾਲ ਐਦਾਂ ਨਹੀਂ ਲੱਗਦਾ ਠੀਕ ਹੋਰ ਜਿਹੜੀ ਹੋਰ ਜਿਹੜੀ ਸਾਰੇ ਉਹ ਜਿਹੜਾ ਮੇਨ ਆ ਕਯੂਜ਼ ਆ ਇਹਦੀ ਜਿਹੜੀ ਗੱਲ ਆ ਵਿਦੇਸ਼ਾਂ ਤੱਕ ਕਹਿੰਦੇ ਆ ਵੀ ਪਹਿਲਾਂ ਵੀ ਉੱਥੇ ਵੀ ਇਹ ਗੈਂਡ ਵਾਰੀ ਕਰਦਾ ਉਹ ਸੰਧੀ ਕੋਈ ਤੁਸੀਂ ਤਬਦੀਸ਼ ਕਰ ਰਹੇ ਆ ਜਾਂ ਦੇਖੋ ਜੀ ਲੋ ਫੋਰਨ ਦੇ ਵਿੱਚ ਉਹਦੇ ਵੱਲੋਂ ਕੋਈ ਆਫੈਂਸ ਹੋਇਆ ਉਹਦੇ ਰਿਗਾਰਡਿੰਗ ਤਾਂ ਸਾਨੂੰ ਕੋਈ ਨਹੀਂ ਪਰ ਇੰਡੀਆ ਤੋਂ ਦਿੱਤੇ ਕੋਈ ਮੁਕਦਮਾ ਦਰਜ ਨਹੀਂ ਪਰ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਵੈਪਨਸ ਰਿਕਵਰ ਹੋਏ ਹੈ ਅਗਰ ਉਹ ਬੰਦਾ ਐਨਆਰਆਈ ਹੈ ਤੇ ਅਨੇ ਵੈਪਨਸ ਨੂੰ ਕਿਉਂ ਰੱਖ ਰਿਹਾ ਸੀਗਾ ਫੋਰਨ ਕਰੰਸੀਆਂ ਨਹੀਂ ਕੈਰੀ ਕਰ ਰਿਹਾ ਸੀਗਾ ਤੇ ਕੁਝ ਲੱਗਦਾ ਹੈ ਕਿ ਵੀ ਉਹ ਕੋਈ ਅੱਛਾ ਇਨਸਾਨ ਨਹੀਂ ਸੀ ਮਾੜਾ ਅੰਸਰੀ ਹੋਵੇਗਾ ਜੋ ਇੰਨਾ ਵੈਪਨਸ ਵੀ ਕੈਰੀ ਕਰ ਰਿਹਾ ਤੇ ਮਨੀ ਵੀ ਕੈਰੀ ਕਰ ਰਿਹਾ ਉਹ ਮਨੀ ਕਿਸ ਚੀਜ਼ ਨੂੰ ਯੂਜ਼ ਕਰ ਰਿਹਾ ਸੀ ਉਹਦੇ ਸੋਰਸ ਕਿੱਥੇ ਸੀਗੇ ਤੇ ਕੀ ਉਹ ਫਰਦਰ ਇਹਨਾਂ ਕੁਝ ਹੋਰ ਹਥਿਆ ਜਦੋਂ ਇਹ ਫਰਦਰ ਦੀ ਇਨਵੈਸਟੀਗੇਸ਼ਨ ਕੀਤੀ ਹੈਗੀ ਜੋ ਪੈਸਾ ਹੈ 5.5 ਲੱਖ ਰੁਪਏ ਕੈਸ਼ ਹੈ ਪਲੱਸ ਜੋ ਫੋਰਨ ਕਰੰਸੀ ਹੈ ਇਹ ਕਿਸ ਚੀਜ਼ ਲਈ ਯੂਜ਼ ਕਰ ਰਿਆ ਸੀ ਜੀ ਔਰ ਸਰ ਉਹਦੇ ਜਿਹੜੇ ਰਿਲੇਟਿਵ ਆ ਉਹ ਵੀ ਕੁਝ ਅਕੀਦਿਜ ਬਣਾਏ ਗਏ ਸੀ ਉਹਨਾਂ ਬਾਰੇ ਕੁਝ ਨਹੀਂ ਕੋਈ ਉਹਨਾਂ ਦੇ ਦੇਖੋ ਜੀ ਇਹਦੇ ਵਿੱਚ ਜਿਹੜੇ ਉਹਦੇ ਰਿਲੇਟਿਵਸ ਹੈਗੇ ਨੇ ਉਹਦੇ ਫਾਦਰ ਉਹਦੇ ਮਦਰ ਉਹਦੀ ਸਿਸਟਰਸ ਉਹਨਾਂ ਵੱਲੋਂ ਵੀ ਉਹਨਾਂ ਨੂੰ ਸ਼ਹਿਦ ਦਿੱਤੀ ਗਈ ਸੀਗੀ ਦੌੜਨ ਚ ਮਦਦ ਕੀਤੀ ਗਈ ਸੀ ਇਸ ਤੋਂ ਇਲਾਵਾ ਜਿਹੜੇ ਕਰਨ ਸੀਗਾ ਗੁਰਕੀਰਤ ਸੀਗਾ ਹੋਰ ਵੀ ਦੋ ਤਿੰਨ ਬੰਦੇ ਨਾਮਿਨੇਟ ਹੋਏ ਸੀ ਸਰ ਕਿੱਥੇ ਰਹਿੰਦਾ ਗੁਰਕੀਰਤ ਬਲਾਚੌਰ ਦਾ ਰਹਿਣ ਵਾਲਾ ਸੀ ਉਹਦੇ ਉਹ ਉਹਦੀ ਚਾਈ ਚੋਰੀ ਦੀ ਉਹਦਾ ਰੈਸਟੋਰੈਂਟ ਹੈਗਾ ਬਲਾਚੌਰ ਤੇ ਜਦੋਂ ਇਹ ਇੱਥੋਂ ਭੱਜਿਆ ਉਸ ਤੋਂ 3-4 ਦਿਨ ਬਾਅਦ ਉਹਦੇ ਕੋਲ ਗਏ ਸੀ ਉਹਦੇ ਉਹ ਉਹਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਫਰਦਰ ਇਹ ਉਹਦੀ ਗੱਡੀ ਉਹਦੀ ਉਹਦੀ ਗੱਡੀ ਨੂੰ ਇਹਨਾਂ ਨੇ ਹਾਇਰ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਉਹਨੂੰ ਉਹਨਾਂ ਨੂੰ ਪਜਾ ਕੇ ਤੇ ਉਹ ਖੁਦ ਬੰਦਾ ਅਕੇ ਯੂਪੀ ਚਲਾ ਗਿਆ ਸੀਗਾ ਜਿਹਨੂੰ ਯੂਪੀ ਚੋਂ ਅਸੀਂ ਗ੍ਰਿਫਤਾਰ ਕਰਕੇ ਲਿਆਏ ਉਤਰਾਖੰਡ ਚੋਂ ਗ੍ਰਿਫਤਾਰ ਕਰਕੇ ਲਿਆਏ ਆਏ